ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ। ਤਲਵੰਡੀ ਸਾਬੋ ਦੇ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮਾਤਾ ਸਾਹਿਬ ਕੌਰ ਕਾਲਜ ਦੇ ਵਿੱਚ ਅੱਜ ਸਲਾਨਾ ਐਥਲੈਟਿਕ ਮੀਟ ਹੈ ਜਿਹੜੀ ਉਹ ਕਰਵਾਈ ਗਈ ਆ। ਤਾਂ ਇਸ ਮੌਕੇ ਵੱਖ-ਵੱਖ ਦੂਰ ਦਰਾਡੇ ਤੋਂ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਤਾਂ ਇਹਨਾਂ ਲੜਕੀਆਂ ਦੀ ਐਥਲੈਟਿਕ ਮੀਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਜਿੱਥੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਨਾਲ ਹੀ ਨਗਦ ਰਾਸ਼ੀ ਵੀ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਚੰਗੇ ਉਪਰਾਲੇ ਹੈ ਜਿਹੜੀ ਕਰਦੀ ਆ ਰਹੀ ਹੈ ਸੰਸਥਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਇਸ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਵਿੱਚ ਕਿਸ ਤਰ੍ਹਾਂ ਦੀ ਰਹੀ ਐਥਲੈਟਿਕ ਮੀਟ, ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਮੈਂ WhatsApp minute to minute.
ਸਰਬ ਕਲਾ ਸਮਰੱਥ ਪੂਰਨ ਦੀਆ ਕੋ ਪ੍ਰਭੂ, ਨਾਨਕ ਦੇ ਕਰ ਹੱਥ। ਨਾ ਡਰੋ ਅਰ ਸੋ ਜਬ ਜਾਇ ਲਰੋ, ਨਾ ਡਰੋ ਅਰ ਸੋ ਜਬ ਜਾਇ ਲਰੋ, ਨਿਸ਼ਚੈ ਕਰ ਆਪਣੀ ਰੀਤ ਕਰੋ, ਨਿਸ਼ਚੈ ਕਰ ਆਪਣੀ ਰੀਤ ਕਰੋ। ਖੇਤ ਜਮਾਂਡਿਓ ਸੂਰਮਾ, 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 ਖੇਤ ਜਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਰ ਮਰੈ, ਕਬਹੂ ਨਾ ਛਾਡੈ ਖੇਤ। ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਬੋਲੇ।
ਵਿੱਦਿਆ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ, ਸਾਡੇ ਗੈਸਟ ਆਫ ਆਨਰ ਸਾਡੇ ਡਾਕਟਰ ਰਜਿੰਦਰ ਕੌਰ, ਡਿਪਟੀ ਡਾਇਰੈਕਟਰ ਨਿਸ਼ਚੈ ਅਕੈਡਮੀ, ਤੇ ਇਸ ਕਾਲਜ ਦੇ ਲੋਕਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਸਾਹਿਬਾਨ, ਇਸ ਇਲਾਕੇ ਦੇ ਬਹੁਤ ਹੀ ਪਤਵੰਤੇ ਸੱਜਣ, ਜਿਨ੍ਹਾਂ ਦਾ ਇਸ ਕਾਲਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ, ਤੇ ਵੱਖ-ਵੱਖ ਸਕੂਲਾਂ ਤੋਂ ਆਏ ਟੀਚਰ ਸਾਹਿਬਾਨ ਤੇ ਇਸ ਕਾਲਜ ਦਾ ਬਹੁਤ ਹੀ ਮਿਹਨਤੀ ਸਟਾਫ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਕਾਲਜ ਦੀ ਸਾਲਾਨਾ ਐਥਲੈਟਿਕ ਮੀਟ ਤੇ ਖਾਸ ਤੌਰ ਤੇ ਸੈਕਟਰੀ ਸਾਹਿਬ ਦੇ ਪਹੁੰਚਣ ਤੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੂੰ ਪੂਰੇ ਕਾਲਜ ਵੱਲੋਂ ਜੀ ਆਇਆਂ ਆਖਦੇ ਹਾਂ। ਇਹ ਸਾਲਾਨਾ ਖੇਡ ਸਮਾਗਮ ਇਸ ਵਾਰ ਅਸੀਂ ਇਸ ਇਲਾਕੇ ਦੇ ਜਿਹੜੇ ਸਕੂਲਸ ਦੇ ਨਾਲ ਮਿਲ ਜੁਲ ਕੇ ਮਨਾਇਆ, ਕਿਉਂਕਿ ਮੈਂ ਸਮਝਦਾ ਕਿ ਇਹ ਸੰਸਥਾ ਦਾ ਇਸ ਇਲਾਕੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਤੇ ਇਸ ਇਲਾਕੇ ਦੇ ਜਿਹੜੇ ਪਤਵੰਤੇ ਸੱਜਣ ਨੇ ਜਾਂ ਜੋ ਸਕੂਲਸ ਜਿਹੜੇ ਇਸ ਦੇ ਆਸ-ਪਾਸ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਸੰਸਥਾ ਨੂੰ ਉੱਪਰ ਲੈ ਕੇ ਜਾ ਸਕਦੇ ਹਾਂ। ਅੱਜ ਇਸ ਖੇਡ ਸਮਾਗਮ ਦੇ ਵਿੱਚ ਵਿਦਿਆਰਥੀ ਜਿੱਥੇ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਜੁੜ ਕੇ ਇੱਕ ਮਿਲ ਜੁਲ ਕੇ ਕੰਮ ਕਰਨ ਦੀ ਭਾਵਨਾ, ਅਨੁਸ਼ਾਸਨ ਚ ਰਹਿਣ ਦੀ ਭਾਵਨਾ ਤੇ ਹਾਰ ਜਿੱਤ ਨੂੰ ਨਾ ਵਿਚਾਰ ਕੇ ਪਾਰਟਿਸਪੇਸ਼ਨ ਜੋ ਮਹੱਤਵਪੂਰਨ ਗੱਲ ਹੈ, ਉਸ ਦੇ ਨਾਲ ਇਸ ਖੇਡਾਂ ਵਿੱਚ ਭਾਗ ਲੈਣਗੇ। ਕਿਉਂਕਿ ਮੈਂ ਸਮਝਦਾ ਕਿ ਵਿਦਿਆਰਥੀ ਦਾ ਪਾਰਟਿਸਪੇਸ਼ਨ ਜ਼ਰੂਰੀ ਹੈ, ਕਿਉਂਕਿ ਸਰਵਪੱਖੀ ਵਿਕਾਸ ਲਈ ਪੜ੍ਹਾਈ ਦੇ ਨਾਲ ਨਾਲ ਹਰ ਗਤੀਵਿਧੀ ਦੇ ਵਿੱਚ ਵਿਦਿਆਰਥੀ ਨਿਪੁੰਨ ਹੋਣਾ ਚਾਹੀਦਾ ਹੈ। ਸੋ ਇਸ ਭਾਵਨਾ ਨਾਲ ਅਸੀਂ ਇਹ ਖੇਡ ਉਤਸਵ ਆਯੋਜਨ ਕੀਤਾ ਹੈ ਤੇ ਮੈਨੂੰ ਆਸ ਹੈ ਕਿ ਅੱਜ ਸਾਡੇ ਵਿਦਿਆਰਥੀ ਇਸ ਭਾਵਨਾ ਨਾਲ ਹੀ ਇਸ ਵਿੱਚ ਭਾਗ ਲੈਣਗੇ ਤੇ ਇਸ ਉਤਸਵ ਦਾ ਆਨੰਦ ਮਾਣਨਗੇ। ਤੇ ਇੱਕ ਵਾਰ ਫਿਰ ਮੈਂ ਕਾਲਜ ਵੱਲੋਂ, ਕਾਲਜ ਦੀ ਪ੍ਰਬੰਧਕੀ ਕਮੇਟੀ ਵੱਲੋਂ ਆਪ ਸਭ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂ ਹੋ ਚੁੱਕਾ ਹੈ ਸਰਦਾਰ ਸੁਖਜੀਤ ਸਾਹਿਬ ਵੱਲੋਂ ਸਲਾਮੀ ਲਈ ਜਾ ਰਹੀ ਹੈ।
ਕਾਲਜ ਫਲੈਗ ਦੇ ਨਾਲ
ਹਾਂਜੀ, ਮਨਪ੍ਰੀਤ ਕੌਰ ਦੇ ਕਾਲਜ ਫਲੈਗ ਦੇ ਨਾਲ ਲੀਡ ਕਰ ਰਹੇ ਨੇ। ਰੀਸੈਂਟਲੀ ਇਹ ਨੈਸ਼ਨਲ ਕਲੱਬ ਚੈਂਪੀਅਨਸ਼ਿਪ ਗੋਆ ਦੇ ਵਿੱਚ ਹੋਈ ਸੀ। ਗੋਆ ਨੈਸ਼ਨਲ ਚੈਂਪੀਅਨਸ਼ਿਪ ਕਟਰਾ ਦੇ ਵਿੱਚ ਇਸ ਸ਼ਕਤੀ ਨੇ ਜੰਮੂ।
Gold medalist gatka, Jammu and Kashmir.
ਹਾਂਜੀ, ਗੋਲਡ ਮੈਡਲਿਸਟ ਪਲੇਅਰ ਨੇ ਜੰਮੂ ਐਂਡ ਕਸ਼ਮੀਰ ਸਟੇਟ ਦੇ ਵੱਲੋਂ ਔਰ ਤਖਤੀ ਦੇ ਨਾਲ ਨੇ।
Flag bearer Amandeep Kaur, silver medalist, state chess championship ਅਤੇ ਤਖਤੀ ਦੇ ਨਾਲ ਮਨਪ੍ਰੀਤ ਕੌਰ, gold medalist, district level championship.
Clapping ਇਹਨਾਂ ਬੱਚਿਆਂ।
ਕਾਲਜ ਵਿਦਿਆਰਥਣ ਅਰਸ਼ਨੂਰ ਕੌਰ, ਪਲੱਸ 2 ਸਾਇੰਸ ਦੀ ਵਿਦਿਆਰਥਣ ਹੈ, ਜੋ ਸਹੁੰ ਚੁੱਕ ਦੀ ਰਸਮ ਕਰਨ ਜਾ ਰਹੇ ਨੇ।
ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੁਆਰਾ ਆਯੋਜਿਤ ਕੀਤੀ ਜਾ ਰਹੀ ਸਲਾਨਾ ਐਥਲੈਟਿਕ ਮੀਟ ਵਿੱਚ ਖੇਡਾਂ ਦੀ ਸ਼ਾਨ ਲਈ ਨਸ਼ਿਆਂ ਦੀ ਵਰਤੋਂ ਕੀਤੇ ਬਿਨਾਂ ਖੇਡਾਂ ਦੇ ਨਿਯਮਾਂ ਦਾ ਪਾਲਣ ਕਰਦੇ ਹੋਏ ਭਾਗ ਲਵਾਂਗੇ।
ਬੱਚੀਆਂ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹਾਂ, ਅੱਜ ਫਿਰ ਤੋਂ ਇਹ ਗੱਲ ਰਿਪੀਟ ਕਰੀਏ ਜੀ। ਸ਼ਾਬਾਸ਼ ਇਹਨਾਂ ਬੱਚਿਆਂ ਲਈ ਕਲੈਪਿੰਗ ਜੀ।
Ramandeep Kaur, PM Shri senior secondary.
ਜਿੰਨੇ ਵੀ ਸ਼ੁਰੂਆਤ ਦਾ ਮਿਊਜ਼ਿਕ ਥੋੜਾ ਥੋੜਾ ਚੱਲਦਾ ਰਹਿਣਗੇ ਔਰ ਬੱਚਿਆਂ ਨੂੰ। ਇਹ ਜਿਹੜੇ ਤਿੰਨੋਂ ਹੀ ਬੱਚੇ ਨੇ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ, ਇਹ ਕਹਿੰਦੇ।